Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ Gurdwara Manji Sahib Alamgir, ਜੋ ਕਿ ਗਿੱਲ ਰੋਡ ਤੋਂ ਜਾਂਦੇ ਹੋਏ ਪਿੰਡ ਆਲਮਗੀਰ ਲੁਧਿਆਣਾ ਵਿੱਚ ਸਥਿਤ ਹੈ। ਮੇਨ ਗੇਟ ਤੋਂ ਅੰਦਰ ਆਉਂਦੇ ਹੀ ਖੱਬੇ ਹੱਥ ਜੋੜਾ ਘਰ ਹੈ। ਜੋੜਾ ਘਰ ਦੇ ਅੰਦਰ ਆਉਂਦੇ ਹੀ ਉੱਪਰ ਵਾਲੀ ਦੀਵਾਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਊੜਾ ਐੜਾ ਲਿਖਿਆ ਹੈ ਤੇ ਬਹੁਤ ਹੀ ਵਧੀਆ ਵਿਆਖਿਆ ਕੀਤੀ ਹੋਈ ਹੈ। ਤੁਸੀਂ ਇਸ ਵੀਡੀਓ ਨੂੰ ਸਟਾਪ ਕਰਕੇ ਇਹ ਵਿਆਖਿਆ ਪੜ੍ਹ ਸਕਦੇ ਹੋ। ਬਹੁਤ ਹੀ ਵਧੀਆ ਲੱਗਦਾ ਹੈ ਲਿਖਿਆ ਹੋਇਆ ਜੋ। ਮੇਨ ਗੇਟ ਤੋਂ ਅੰਦਰ ਆਉਣ ਤੋਂ ਬਾਅਦ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਹੈ ਤੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਸੱਜੇ ਪਾਸੇ ਜਾਂਦੇ ਹੋਏ ਸਰੋਵਰ ਬਣਿਆ ਹੋਇਆ ਹੈ, ਜਿੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਇਸ ਅਸਥਾਨ ਤੇ ਦਸਵੇਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਸੋਮਾ ਪ੍ਰਗਟ ਕੀਤਾ ਸੀ, ਜਿੱਥੇ ਅੱਜ ਇਹ ਪਵਿੱਤਰ ਸਰੋਵਰ ਬਣਿਆ ਹੋਇਆ ਹੈ।
ਦੂਜਾ ਕਾਹੇ ਸਿਮਰੀਏ, ਜੰਮੇ ਤੇ ਮਰ ਜਾਏ, ਏਕੋ ਸਿਮਰੇ ਨਾਨਕਾ।
ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਲੁਧਿਆਣਾ।
ਸਰੋਵਰ ਵੱਲੋਂ ਆਉਂਦੇ ਹੋਏ ਇਸ ਰਸਤੇ ਤੋਂ ਚੱਕਰ ਕੱਢ ਕੇ ਜਾਂਦੇ ਹੋਏ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਤੱਕ ਸਾਰੀ ਪਰਿਕਰਮਾ ਪੂਰੀ ਹੋ ਜਾਂਦੀ ਹੈ।
ਇੱਥੇ ਦੇਗ ਘਰ ਬਣਿਆ ਹੋਇਆ ਹੈ, ਜਿੱਥੋਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਣ ਦੇ ਨਾਲ ਹੀ ਸਾਡੀ ਪਰਿਕਰਮਾ ਪੂਰੀ ਹੋ ਜਾਂਦੀ ਹੈ ਅਤੇ ਤੁਹਾਨੂੰ ਸਭ ਨੂੰ ਪਤਾ ਹੈ ਪਰਿਕਰਮਾ ਦਾ ਬਹੁਤ ਮਹੱਤਵ ਹੈ। ਕਿਸੇ ਵੀ ਗੁਰਦੁਆਰਾ ਸਾਹਿਬ ਜਾਓ ਤਾਂ ਪਰਿਕਰਮਾ ਜ਼ਰੂਰ ਕਰੋ। ਇਸ ਅਸਥਾਨ 'ਤੇ ਭਾਈ ਨਗਈਆ ਜੀ ਨੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਘੋੜਾ ਭੇਟ ਕੀਤਾ ਸੀ।
ਰਸ ਕਹੋ ਨਾਨਕ ਸੰਤਨ ਰਸ ਕਹੋ ਨਾਨਕ ਸੰਤਨ ਰਸ ਜੋ ਚਾਖ ਗੁੰਗਾ ਮੁਸਕਾਰੇ, ਜੋ ਚਾਖ ਗੁੰਗਾ ਮੁਸਕਾਰੇ, ਜੋ ਚਾਖ ਗੁੰਗਾ ਮੁਸਕਾਰੇ। ਆਪ ਮੁਹਿ ਤਾਰੈ, ਐਸੇ ਗੁਰ ਕੋ ਐਸੇ ਗੁਰ ਐਸੇ ਬਲ ਐਸੇ ਗੁਰ ਕੋ ਬਲ ਬਲ ਜਾਈ। ਆਪ ਮੁਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਐਸੇ ਗੁਰ ਕੋ ਬਲ ਬਲ ਜਾਈ।
ਰੈਣ
ਦਿਨਸ ਤਿਸ ਗਾਵੋ ਰੇ ਹਮਰਾ ਠਾਕੁਰ ਸਭ ਤੇ ਉੱਚਾ।
ਬਹੁਤ ਹੀ ਸ਼ਾਂਤੀ ਤੇ ਸਕੂਨ ਮਿਲਦਾ ਹੈ ਇਸ ਜਗ੍ਹਾ ਤੇ ਆ ਕੇ। ਇਸ ਸਥਾਨ ਤੇ ਬਹੁਤ ਵੱਡਾ ਵਿਸ਼ਾਲ ਲੰਗਰ ਹਾਲ ਵੀ ਬਣਿਆ ਹੋਇਆ ਹੈ, ਜਿੱਥੇ ਕਿੰਨੇ ਭਾਗਾਂ ਵਾਲੇ ਨੇ ਇੱਥੇ ਰਹਿਣ ਵਾਲੇ ਜੀਵ ਜੰਤ, ਜਿਨ੍ਹਾਂ ਨੂੰ ਹਰ ਸਮੇਂ ਬਾਣੀ ਦਾ ਆਨੰਦ ਮਾਣਨ ਨੂੰ ਮਿਲਦਾ ਹੈ। ਇਸ ਵਿਸ਼ਾਲ ਲੰਗਰ ਹਾਲ ਵਿੱਚ ਰੋਜ਼ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਇਸ ਸਥਾਨ ਤੇ ਲੰਗਰ ਛਕਦੀ ਹੈ। ਇੱਥੇ ਦਾਲ ਫੁਲਕੇ ਦੇ ਲੰਗਰ ਤੋਂ ਬਾਅਦ ਚਾਹ ਦੇ ਲੰਗਰ ਵੀ ਛਕਾਏ ਜਾਂਦੇ ਹਨ। ਜਿਹੜੀ ਵੀ ਸੰਗਤ ਚਾਹ ਦਾ ਲੰਗਰ ਛਕਣਾ ਚਾਹੇ, ਉਹ ਇੱਥੇ ਛਕ ਸਕਦੀ ਹੈ।
ਇਹ ਗੇਟ ਨਵਾਂ ਤਿਆਰ ਹੋ ਰਿਹਾ ਹੈ, ਜੋ ਕਿ ਹਜੇ ਉਸਾਰੀ ਅਧੀਨ ਹੈ। ਐਤਵਾਰ ਅਤੇ ਸਮਾਗਮ ਵਾਲੇ ਦਿਨ ਇੱਥੇ ਤੁਹਾਨੂੰ ਰਸ਼ ਮਿਲੇਗਾ, ਪਰ ਇੱਥੇ ਹਰ ਸਮੇਂ ਹਰ ਦਿਨ ਇਹ ਦੁਕਾਨਾਂ ਤੁਹਾਨੂੰ ਸਜੀਆਂ ਮਿਲਣਗੀਆਂ। ਸਾਧ ਸੰਗਤ ਜੀ, ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਇੱਕ ਹਾਈਪ ਦੀ ਆਪਸ਼ਨ ਆਉਂਦੀ ਹੈ, ਹਾਈਪ ਜ਼ਰੂਰ ਕਰ ਦੇਣਾ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਜੀ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਪੂਰਾ ਦੇਖਣ ਲਈ। Thank you so much.